ਪੰਜਾਬ ਦੇ ਕਸਬਾ ਧੂਰੀ ਦੇ ਨਜ਼ਦੀਕ ਪੈਂਦੇ ਪਿੰਡ ਬੱਲਭਗੜ੍ਹ, ਉੱਥੇ ਇੱਕ ਨੌਜਵਾਨ ਲੜਕੀ ਦੀ ਭੇਤਭਰੇ ਹਾਲਤ ਵਿੱਚ ਮੌਤ ਹੋ ਜਾਣ ਕਾਰਨ ਉਸ ਦੀ ਸੌਤੇਲੀ ਮਾਂ, ਸੌਤੇਲੀ ਭੈਣ ਤੇ ਸੌਤੇਲੀ ਮਾਂ ਦੇ ਜਵਾਈ ਵਿਰੁੱਧ ਪੁਲਿਸ ਵੱਲੋਂ ਕੇਸ ਦਰਜ ਕੀਤਾ ਗਿਆ ਹੈ। ਉਹਨਾਂ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਕਾਰਨ ਪਿੰਡ ਵਾਸੀਆਂ ਵੱਲੋਂ ਮ੍ਰਿਤਕ ਲੜਕੀ ਦੀ ਲਾਸ਼ ਨੂੰ ਥਾਣੇ ਮੂਹਰੇ ਲਿਜਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੁਲਿਸ ਨੂੰ ਗ੍ਰਿਫਤਾਰ ਕਿਹਾ ਕਿ ਉਹਨੂੰ ਗ੍ਰਿਫਤਾਰ ਕੀਤਾ ਜਾਵੇ। ਇਸ ਸੰਬੰਧੀ ਪੁਲਿਸ ਦੇ ਐਸਐਚਓ ਕੀ ਜਾਣਕਾਰੀ ਦੇ ਰਹੇ ਨੇ, ਤੁਹਾਨੂੰ ਸੁਣਾਉਂਦੇ ਹਾਂ ਤੇ ਪਿੰਡ ਵਾਸੀ ਇਸ ਹੱਤਿਆ ਦੇ ਮਾਮਲੇ ਵਿੱਚ ਕੀ ਜਾਣਕਾਰੀ ਦੇ ਰਹੇ ਹਨ। ਪੁਲਿਸ ਜਾਂਚ ਕਰ ਰਹੀ ਹੈ, ਕੁੜੀ ਨੇ ਦਵਾਈ ਆਪ ਖਾਧੀ ਜਾਂ ਉਸ ਨੂੰ ਦਿੱਤੀ ਗਈ।
ਮੇਰੀ ਭੈਣ ਮਾਰੀ ਹੈ ਜੀ ਤਿੰਨਾਂ ਨੇ।
ਕਿਹਨੇ ਮਾਰਤੀ ਜੀ?
ਜੀਤ ਕੌਰ ਨੇ ਔਰ ਉਹਦੀ ਜਮਾਈ ਨੇ, ਧੀ ਨੇ।
ਕੌਣ ਨੇ ਇਹ?
ਇਹ ਜੀ ਸਾਡੀ ਮਤਰੇਈ ਮਾਂ ਤੇ।
ਕਿੱਥੇ ਰਹਿੰਦੇ ਨੇ?
ਮੇਰੇ ਡੈਡੀ ਨਾਲ ਵਿਆਹ ਕਰਾਇਆ ਤੇ ਬੱਲਮਗੜ੍ਹ ਰਹਿੰਦੇ ਸੀ।
ਅੱਛਾ, ਕਦੋਂ ਦੀ ਗੱਲ ਹੈ ਇਹ?
ਪਰਸੋਂ ਚੌਥੀ ਦੀ ਗੱਲ। 3 ਦਿਨ ਹੋ ਗਏ, ਮੇਰੀ ਭੈਣ ਦੀ ਲੋਥ ਰੁਲ ਰਹੀ ਆ।
ਅੱਛਾ, ਕੀ ਹੁਣ ਤੁਸੀਂ ਕੀ ਚਾਹੁੰਦੇ ਹੋ ਇੱਥੇ?
ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਮਸਲਾ ਇਹ ਹੋਇਆ, 3 ਘੰਟੇ ਇਹਨਾਂ ਨੇ ਬਾਹਰ ਨਹੀਂ ਖੋਲ੍ਹਿਆ। ਮੈਂ 7:15 ਵਜੇ ਇਹਨਾਂ ਦਾ ਬਾਹਰ ਖੜਾਉਣ ਨੂੰ ਗਿਆ, ਅੰਦਰ ਕੁੜੀ ਦੀ ਕੁੱਟਮਾਰ ਹੋ ਰਹੀ ਸੀ।
ਅੱਛਾ, ਕਿੰਨੇ ਵਜੇ ਦਾ ਟਾਈਮ ਸੀ?
7:15।
ਸਵੇਰ ਦਾ, ਸ਼ਾਮ ਦਾ?
ਸਵੇਰ ਦਾ।
ਅੱਛਾ।
ਜਦ ਬਾਹਰ ਨਾ ਖੋਲ੍ਹਿਆ ਇਹਨਾਂ ਨੇ, ਜਦੋਂ ਉਹ ਡੈੱਡ ਹੋ ਗਈ ਉਦੋਂ ਬਾਹਰ ਖੋਲ੍ਹਿਆ। ਫੇਰ ਮੈਂ ਲੂਣ ਵਾਲਾ ਪਾਣੀ ਵੀ ਪਿਆ ਵੀ ਇਹ ਬਿਆਨ ਦੇਣ ਜੋਗੀ ਰਹਿ ਗਈ।
ਅੱਛਾ,
ਫੇਰ ਵੀ ਉਹਨੂੰ ਉਲਟੀ ਨਹੀਂ ਆਈ ਵਿਚਾਰੀ ਨੂੰ।
ਕੀ ਕੁਛ ਖਵਾਇਆ ਗਿਆ ਸੀ?
ਖਵਾਏ ਗਿਆ, ਹੋਰ ਕੀ ਹੈ।
ਮਸਲਾ ਤਾਂ ਜੀ ਇਹਦੀ ਮਤੇਰ ਮਾਂ ਹੈ ਜਿਹੜੀ ਉਹ, ਤੇ ਉਹ ਆਪਦੇ ਜਵਾਕਾਂ ਨੂੰ ਉਰੇ ਰੱਖ ਕੇ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਸੀ। ਉਹਦੇ ਕਰਕੇ ਇਹਨੇ ਕੁੜੀ ਨੇ ਆਤਮ ਹੱਤਿਆ ਕਰ ਲਈ।
ਤੇ ਆਤਮ ਹੱਤਿਆ ਵੀ ਇੱਥੇ ਤੱਕ ਹੋ ਗਈ ਤੇ ਲੋਕ ਜਦੋਂ ਪਿੰਡ ਦੇ ਲੋਕ ਗਏ ਤਾਂ ਉਹਨਾਂ ਨੇ ਬਾਹਰ ਤੱਕ ਵੀ ਨਹੀਂ ਖੋਲ੍ਹਿਆ। ਜਿੰਨਾ ਚਿਰ ਕੁੜੀ ਬੇਹੋਸ਼ ਨਹੀਂ ਹੋਈ, ਓਨਾ ਚਿਰ ਯਾਨੀ ਗੇਟ ਨਹੀਂ ਖੋਲ੍ਹੇ। ਤੇ ਉਦੋਂ ਬਾਅਦ ਲੋਕਾਂ ਨੇ ਗੇਟ ਖੋਲ੍ਹੇ ਤੇ ਬਾਅਦ ਚ ਉਹ ਲੈ ਕੇ ਆਏ ਉਰੇ ਧੂਰੀ ਹਸਪਤਾਲ ਆਏ। ਧੂਰੀ ਹਸਪਤਾਲ ਤੋਂ ਘੰਟਾ ਡਾਕਟਰ ਨੇ ਵੀ ਰਿਪੋਰਟ ਦਿੱਤੀ ਹੈ, ਕਿਹਾ ਵੀ ਘੰਟਾ ਸਾਡੇ ਕੋਲ ਉਰੇ ਹੀ ਖੜੇ ਰਹੇ ਨੇ, ਨਾ ਕਿ ਪਟਿਆਲੇ ਲੈ ਕੇ ਗਏ ਨੇ।
ਕੀ ਤੁਹਾਨੂੰ ਪਹਿਲਾਂ ਨਹੀਂ ਪਤਾ ਲੱਗਿਆ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੁੱਟਮਾਰ ਹੋ ਰਹੀ ਹੈ?
ਜਾਂ ਬਾਹਰ ਹੀ ਨਹੀਂ ਖੋਲੇ।
ਨਹੀਂ, ਕੁੱਟਮਾਰ ਕਰਦੇ ਤੇ ਵੀ ਚਲੋ ਫਿਰ ਐਂ ਕਿ ਹਰੇਕ ਨੂੰ ਪੁੱਠਾ ਬੋਲਦੀ ਸੀ, ਯਾਨੀ ਇਸ ਕਰਕੇ ਲੋਕ ਲਵੇ ਗਵਾਂਢੀ ਸਾਰੇ ਕਰਦੇ ਤੇ।
ਤੁਹਾਡੇ ਕੋਲੇ ਕੋਈ ਮਸਲਾ ਆਇਆ ਨਹੀਂ?
ਨਹੀਂ, ਮਸਲਾ ਪਹਿਲਾਂ ਮੁੰਡੇ ਦਾ ਆਇਆ ਸੀ ਜੀ।
ਅੱਛਾ।
ਮੁੰਡੇ ਨੂੰ ਮੁੰਡਾ ਕਹਿੰਦੀ ਵੀ ਮੈਨੂੰ ਬਾਹਰ ਕੱਢਦੇ ਨੇ ਘਰੋਂ, ਮੇਰੇ ਕੋਲੇ ਆਇਆ ਸੀ। ਇਹ ਮੈਂ ਇਹਦਾ ਮੁੰਡਾ ਜਿਹੜਾ ਜੀ ਕੁੜੀ ਦਾ ਭਰਾ ਸੀ।
ਕਿਹੜਾ ਮੁੰਡਾ ਹੈ? ਅੱਛਾ ਅੱਛਾ।
ਤੇ ਉਹ ਫਿਰ ਮੈਂ ਰਾਤ ਨੂੰ ਇੱਕ ਦਿਨ ਘਰੇ ਵੜ ਕੇ ਆਇਆ, ਮੈਂ ਵੀ ਇਹ ਗੱਲ ਕੀ ਹੋਈ ਵੀ ਤੁਸੀਂ ਕਿਉਂ ਕੱਢਦੇ ਉਹਨੂੰ? ਕਹਿੰਦੀ ਮੇਰੀ ਕੁੜੀ ਕਿੰਨੀ ਨਿਗਾਹ।
ਠੀਕ।
ਇਹ ਘਟਨਾ ਇਦਾਂ ਵਾਪਰੀ ਹੈ ਜੀ, ਜਦੋਂ ਮੈਂ ਘਰੇ ਸੀਗਾ ਤੇ ਮੈਂ ਗੱਲ ਸੁਣੀ ਵੀ ਇਦਾਂ ਕਰਕੇ ਉਹਨਾਂ ਦੀ ਕੁੜੀ ਆ ਜਿਹੜੀ ਸਪਰੇਅ ਪੀ ਗਈ ਜੀ। ਤੇ ਜਦੋਂ ਮੈਂ ਆਇਆ ਜੀ, ਮੈਨੂੰ ਲੱਗਦਾ 9 ਵਜੇ ਦੇ ਕਰੀਬ ਪਹੁੰਚਿਆ ਸੀਗਾ ਤੇ 7:30 ਵਜੇ ਉਹਨਾਂ ਨੂੰ ਪਲਾਈ ਗਈ ਆ ਜਿਹੜੀ ਹੈਗੀ ਸੀ ਕਿਤੇ ਕੁੜੀ ਅੰਦਰ ਤੜਫਦੀ ਰਹੀ ਹੈ ਜੀ। ਬੰਦੇ ਗਏ ਸੀਗੇ ਪਿੰਡ ਦੇ, ਦੋ ਚਾਰ ਗੇਟ ਵੀ ਖੜਕਾਇਆ ਸੀ ਤੇ ਉਹਨਾਂ ਨੂੰ ਗੇਟ ਨਹੀਂ ਖੋਲ੍ਹਿਆ ਜੀ ਤੇ ਕੁੜੀ ਤੜਫਦੀ ਰਹੀ ਅੰਦਰ। ਤੇ ਜਦੋਂ ਕਾਫੀ ਟਾਈਮ 3-4 ਘੰਟੇ ਲੰਘਣ ਦੇ ਬਾਅਦ ਜਦੋਂ ਬਾਹਰ ਲੈ ਕੇ ਆਏ ਜੀ, ਉਹਨਾਂ ਨੂੰ ਐ ਚੱਕੀ ਆਉਂਦੇ ਸੀਗੇ ਤੇ ਸਾਨੂੰ ਉਹ ਗੱਲ ਵਧੀਆ ਨਹੀਂ ਲੱਗੀ ਵੀ ਇਦਾਂ ਚੱਕੀ ਆਉਂਦੇ ਆ। ਤੇ ਮੈਂ ਫੜ ਕੇ ਜੀ ਗੁੜੀਆ ਇਦਾਂ ਗੱਡੀ ਦੇ ਵਿੱਚ ਪਾਈ ਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਮਤਲਬ ਕੋਈ ਪਖੰਡਬਾਜ਼ੀ ਸ਼ੁਰੂ ਕਰ
ਲੜਕੀ ਦੀ ਘਰੇ ਉਹਨੂੰ ਦਵਾਈ ਪਿਆ ਕੇ 2-3 ਘੰਟੇ ਉਹਨੂੰ ਤੜਫਾਇਆ ਗਿਆ ਅੰਦਰ। ਪਿੰਡ ਵਾਲਿਆਂ ਨੇ ਕੋਸ਼ਿਸ਼ ਕੀਤੀ ਵੀ ਗੇਟ ਖੋਲ੍ਹਿਆ ਜਾਵੇ, ਪਰ ਕਿਸੇ ਨੂੰ ਗੇਟ ਨਹੀਂ ਖੋਲ੍ਹਿਆ। ਜਦੋਂ ਕੁੜੀ ਬੇਹੋਸ਼ ਹੋ ਗਈ, ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਮਤਲਬ ਕੁੜੀ 'ਚ ਹੁਣ ਕੁਛ ਹੈ ਨਹੀਂ, ਫੇਰ ਇਹਨਾਂ ਨੇ ਗੇਟ ਖੋਲ੍ਹਿਆ। 7 ਵਜੇ ਕੁੜੀ ਨੇ ਦਵਾਈ ਪੀਤੀ ਆ ਜਾਂ ਪਿਆਈ ਆ, ਉਹ ਰੱਬ ਜਾਣਦਾ, ਪਰ 2-3 ਘੰਟੇ ਇਹਨਾਂ ਨੇ ਕੁੜੀ ਨੂੰ ਅੰਦਰੋਂ ਗੇਟ ਨਹੀਂ ਖੋਲ੍ਹਣ ਦਿੱਤਾ।
ਇਹ ਜੀ ਮਨਦੀਪ ਕੌਰ ਵੱਲੋਂ ਕੱਲ੍ਹ ਮੁਕੱਦਮਾ ਨੰਬਰ 29 ਆਪਣੀ ਸਟੇਟਮੈਂਟ 'ਤੇ ਦਰਜ ਰਜਿਸਟਰ ਕਰਾਇਆ ਗਿਆ, ਜਿਸ ਦੇ ਵਿੱਚ ਤਿੰਨ ਦੋਸ਼ੀ ਨੇ ਜੀ। ਇੱਕ ਜੀਤ ਕੌਰ ਵਾਸੀ ਬੱਲਮਗੜ੍ਹ, ਪ੍ਰਭਲੀਨ ਕੌਰ ਵਾਸੀ ਖੇੜੀ ਮੱਲਾ ਅਤੇ ਉਹਦਾ ਹਸਬੈਂਡ ਹੈ ਜੀ ਗੁਰਪ੍ਰੀਤ ਸਿੰਘ ਗੁਰੀ ਵਾਸੀ ਖੇੜੀ ਮੱਲਾ। ਇਹ ਤਿੰਨ ਦੋਸ਼ੀ ਨੇ ਜੀ। ਕੱਲ੍ਹ ਅਸੀਂ FIR ਦਰਜ ਕੀਤੀ ਹੈ ਜੀ। ਜਲਦੀ ਹੀ ਦੋਸ਼ੀਆਂ ਨੂੰ ਲੱਭਣ ਲਈ ਅਸੀਂ ਰੇਡ ਪਾਰਟੀ ਰਵਾਨੀਆਂ ਕੀਤੀਆਂ ਹੋਈਆਂ ਸਾਰੀਆਂ ਅਤੇ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਅਤੇ ਜੋ ਵੀ ਪੀੜਤ ਨੂੰ ਬਣਦਾ ਇਨਸਾਫ ਹੈ ਉਹ ਦਵਾਇਆ ਜਾਊਗਾ।
ਮੈਂ Jagbani ਟੀਵੀ ਲਈ ਹਰੀਸ਼ ਭੱਠਲਾ।